ਹਾਂਜੀ ਦੋਸਤੋ, ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਇਸ ਚੈਨਲ ਦੇ ਜ਼ਰੀਏ ਸੁਣ ਰਹੇ ਹੋ ਤੇ ਕੋਈ ਨਾ ਕੋਈ ਕੰਪਲੀਮੈਂਟ ਦਿੰਦੇ ਹੋ, ਸਾਨੂੰ ਹੌਸਲਾ ਦਿੰਦੇ ਹੋ। ਅਸੀਂ ਹਰ ਰੋਜ਼ ਤੁਹਾਡੇ ਹੌਸਲੇ ਦੀ ਬਦੌਲਤ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਜੇ ਤੈਨੂੰ ਤੇਲ ਦਾ ਚਾਅ ਵੇ, ਵੇ ਵੀਰਾ ਬੰਨਿਆ, ਜੇ ਤੈਨੂੰ ਤੇਲ ਦਾ ਚਾਅ ਵੇ, ਵੇ ਵੀਰਾ ਬੰਨਿਆ, ਤੇਲ ਚੜਾਵਣ ਆਇਆ, ਵੇ ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਤਾਇਆਂ ਚਾਚਿਆਂ ਦੀਆਂ ਜਾਈਆਂ, ਵੇ ਹੋਰ ਆਂਢਣਾ ਗੁਆਂਢਣਾਂ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸੱਜਣਾਂ ਵੀ ਆਈਆਂ, ਵੇ ਵੀਰਾ ਵੇ ਬੰਨਿਆ। ਜੇ ਤੈਨੂੰ ਸਿਹਰੇ ਦਾ ਚਾਅ ਵੇ, ਵੇ ਵੀਰਾ ਬੰਨਿਆ, ਜੇ ਤੈਨੂੰ ਸਿਹਰੇ ਦਾ ਚਾਅ ਵੇ, ਵੇ ਵੀਰਾ ਬੰਨਿਆ।
ਸਿਹਰਾ ਬਣਾਵਣ ਆਈਆਂ, ਵੇ ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਤਾਇਆਂ ਚਾਚਿਆਂ ਦੀਆਂ ਜਾਈਆਂ, ਵੇ ਹੋਰ ਆਂਢਣਾ ਗੁਆਂਢਣਾ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸੱਜਣਾ ਵੀ ਆਈਆਂ, ਵੇ ਵੀਰਾ ਵੇ ਬੰਨਿਆ। ਜੇ ਤੈਨੂੰ ਸੁਰਮੇ ਦਾ ਚਾਅ ਵੇ, ਵੇ ਵੀਰਾ ਬੰਨਿਆ। ਜੇ ਤੈਨੂੰ ਸੁਰਮੇ ਦਾ ਚਾਅ ਵੇ, ਵੇ ਵੀਰਾ ਬੰਨਿਆ। ਸੁਰਮਾ ਪਵਾਵਣ ਆਇਆ, ਵੇ ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਤਾਇਆਂ ਚਾਚਿਆਂ ਦੀਆਂ ਜਾਈਆਂ, ਵੇ ਹੋਰ ਆਂਢਣਾ ਗੁਆਂਢਣਾ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸੱਜਣਾ ਵੀ ਆਈਆਂ, ਵੇ ਵੀਰਾ ਵੇ ਬੰਨਿਆ। ਜੇ ਤੈਨੂੰ ਘੋੜੀ ਦਾ ਚਾਅ ਵੇ, ਵੇ ਵੀਰਾ ਬੰਨਿਆ। ਜੇ ਤੈਨੂੰ ਘੋੜੀ ਦਾ ਚਾਅ ਵੇ, ਵੇ ਵੀਰਾ ਬੰਨਿਆ। ਘੋੜੀ ਚੜਾਵਣ ਆਇਆ, ਵੇ ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਤਾਇਆਂ ਚਾਚਿਆਂ ਦੀਆਂ ਜਾਈਆਂ, ਵੇ ਹੋਰ ਆਂਢਣਾ ਗੁਆਂਢਣਾ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸੱਜਣਾ ਵੀ ਆਈਆਂ, ਵੇ ਵੀਰਾ ਵੇ ਬੰਨਿਆ।
ਧੰਨਵਾਦ। ਹਾਂਜੀ ਦੋਸਤੋ, ਲੋਕ ਗੀਤ ਹੋਇਆ ਖਤਮ। ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਸ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚੜਾਇਆ ਜਾਵੇ ਤੇ ਪੂਰਾ ਪ੍ਰਾਣ ਲੱਗਿਆ ਸਾਡਾ, ਪੂਰਾ ਗਲੇ ਦਾ ਜ਼ੋਰ ਲੱਗਿਆ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ ਤੇ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ।